ਬਠਿੰਡਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਕ ਰਿਟਾਇਰ ਪਟਵਾਰੀ ਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ। ਜੀ ਹਾਂ, ਦੱਸ ਦਈਏ ਕਿ ਇਹ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੇ ਸਥਾਨਕ ਗੁਰੂ ਨਾਨਕਪੁਰਾ ਮੁਹੱਲੇ ਦੇ ਵਿੱਚ ਨਿੱਕੀ ਜਿਹੀ ਤਕਰਾਰ, ਜੋ ਕਿ ਬੱਚਿਆਂ ਦੀ ਆਪਸੀ ਤਕਰਾਰ ਬਾਜੀ ਸੀ, ਲਗਾਤਾਰ ਇਸ ਵਿਅਕਤੀ ਦੇ ਦੋਹਤੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਚੱਲਦੇ ਗੁੱਸੇ ਵਿੱਚ ਆਏ ਨਾਨੇ ਨੇ ਫਾਇਰ ਕਰ ਦਿੱਤੇ, ਜਿਸ ਦੌਰਾਨ ਦੋ ਮੁੰਡੇ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪਟਵਾਰੀ ਨੂੰ ਵੀ ਸੱਟ ਲੱਗੀ ਤੇ ਉਹ ਵੀ ਜਿਹੜਾ ਕਿ ਹਸਪਤਾਲ ਦੇ ਵਿੱਚ ਜੇਰ ਇਲਾਜ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਜ਼ਖਮੀ ਮੁੰਡੇ ਦੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਸੁਣਾਉਂਦੇ ਹਾਂ ਕਿ ਆਖਰ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ।
ਆਹੀ ਬਸ ਲੜਾਈ ਹੋਈ ਸੀ, ਫਾਇਰ ਚੱਲ ਫਾਇਰ ਮਾਰੇ ਬੰਦੇ ਨੇ।
ਕਾਹਦੇ ਲਈ ਮਾਰੇ ਫੈਰ ਤੁਹਾਡੇ?
ਬਸ ਜਿਵੇਂ ਮਤਲਬ ਲੜਦੇ ਆ ਅਤੇ ਅਗਲੇ ਨੇ ਫਾਇਰ ਚਲਾਤੀ। ਇੰਨੇ 'ਚ ਕੋਈ ਲੜਾਈ ਸੀ, ਇਹਦੇ ਮਾਰ ਮੂਰ ਕੇ ਵਿਚਾਰੇ ਦੇ ਸੰਦ, ਉਹ ਬੜਾ ਵਿਚਾਰਾ ਪਿਆ ਪਿੱਛੇ ਅਤੇ ਮੈਂ ਉਹਦੇ ਪਿੱਛੇ ਕਰਕੇ ਮੈਂ ਚੱਲ ਕੋਈ ਨਾ ਯਾਰ ਮਿੱਤਰ ਕੱਢ ਦਿੰਦੇ ਆਪਾਂ ਨਾਲ, ਅਤੇ ਉਹਦੇ ਕਰਕੇ ਮੇਰੇ ਵੀ ਚਲਾਤੀ।
ਤੂੰ ਇਹਦੇ ਨਾਲ ਸੀਗਾ?
ਹਾਂਜੀ।
ਜਦੋਂ ਫੈਰ ਚਲਾਇਆ ਉਦੋਂ ਕੀ ਕਰਨ ਗਏ ਸੀ, ਕੀ ਹੋਇਆ ਸੀ?
ਮੈਂ ਜੀ ਬਾਹਰ ਖੜ੍ਹਾ ਸੀ, ਇਹੀ ਅੰਦਰ ਅੰਦਰ ਬੜਾ ਸੀ ਅਤੇ ਮੈਂ ਜੋ ਮੋਟਰ ਆ ਭੱਜ ਕੇ ਬਹਿਣ ਲੱਗੇ, ਇਹ ਭੱਜ ਕੇ ਆਇਆ ਬਾਹਰ। ਜਦੋਂ ਮੈਂ ਬਹਿਣ ਲੱਗਾ ਮੇਰੇ ਵੀ ਵੱਜਿਆ ਜੀ, ਪਤਾ ਨਹੀਂ ਸ਼ਰਲਾ ਵਿਚਾਰਾ ਪਿਆ ਨੇ, ਪਤਾ ਨਹੀਂ ਗੋਲੀ ਵੱਜੀ, ਐਂ ਗੱਲ ਸੀ।
ਪਹਿਲਾਂ ਤੁਹਾਡੀ ਕੋਈ ਲੜਾਈ ਨਹੀਂ?
ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਮੈਂ ਆਪਾਂ ਤਾਂ ਇਹਦੇ ਨਾਲ ਆਈ ਯਾਰੀ ਦੋਸਤੀ, ਆਪਾਂ ਕਹਿੰਦੇ ਭਰਾਵਾਂ ਵਾਲਾ ਪਿਆਰ ਆ, ਚੱਲ ਕੋਈ ਨਾ।
ਤੁਸੀਂ ਉੱਥੇ ਹੀ ਰਹਿੰਦੇ ਹੋ?
ਹਾਂਜੀ।
ਤੁਹਾਡਾ ਘਰ ਉੱਥੇ ਪਟਵਾਰੀ ਦੇ ਘਰ ਕੋਲੇ ਹੈ?
ਉਹ ਮਾੜਾ ਜਿਹਾ ਗਾਹਾਂ ਹੀ, ਦੋ ਤਿੰਨ ਗਲੀਆਂ ਛੱਡ ਕੇ ਗਾਹਾਂ।
ਅੱਜ ਕੀ ਕੀ ਹੋਏ ਸੀ ਪੂਰਾ ਸ਼ੁਰੂ ਤੋਂ ਕੀ ਹੋਇਆ ਸੀ?
ਹਾਂਜੀ।
ਅੱਜ ਗੱਲ ਘਟਨਾ ਕੀ ਹੋਈ?
ਅੱਜ ਬਸ ਘਟਨਾ ਇਹ ਜੀ ਲੜਾਈ ਸੀ, ਆਪਾਂ ਖੜ੍ਹ ਗਏ ਨਾਲ ਅਤੇ ਕਹਿਣ ਦਾ ਭਾਵ ਕਿ ਮਤਲਬ ਐਂ ਆ ਕਿ ਜਿਵੇਂ ਲੜਿਆ ਜੀ, ਠੀਕ ਹੈ ਜੀ, ਆਪਾਂ ਬਾਹਰ ਖੜ੍ਹੇ ਸੀ, ਇਹ ਜੋ ਰੱਬ ਜਾਣੇ ਮਾਰ ਮੂਰ ਕੇ ਕੋਈ ਗੱਲਬਾਤ ਬਾਹਰ ਆਉਂਦਾ ਜੀ ਅਤੇ ਉਹਨਾਂ ਨੇ ਅਗਲੇ ਨੇ ਫਾਇਰ ਚਲਾ ਤੇ, ਠੀਕ ਆ, ਆਪਦੀ ਸੇਫਟੀ ਵਾਸਤੇ, ਅਤੇ ਉਹ ਇੱਕ ਅੱਧੇ ਫਾਇਰ ਇਹਦੇ ਵੀ ਵੱਜਿਆ, ਰੱਬ ਜਾਣੇ ਮੇਰੇ ਵੀ ਵੱਜੇ, ਪਤਾ ਨਹੀਂ ਮੇਰੇ ਸ਼ਰਟ ਦਾ ਵੱਜਿਆ, ਐਂ ਗੱਲ ਸੀ।
ਲੜਾਈ ਕੁਝ ਨਹੀਂ, ਇਹ ਮ- ਤਿੰਨੇ ਮੇਰੇ ਨਾਲ ਸੀਗੇ, ਮੈਂ ਮੋਟਰਾਂ ਚਲਾਉਂਦਾ ਸੀਗਾ। ਇਹ ਲੜਾਈ ਹੋਈ ਹੈ। ਇਹ ਸਰਦਾਰ ਜੀ ਪਹਿਲਾਂ ਵੀ ਇਹਨਾਂ ਨੇ ਇਹਨਾਂ ਨੇ ਉਹ ਕਹਿੰਦੇ ਆਪਣੇ ਜਿਹੜੇ ਆਪਾਂ ਵੱਢਣ ਵਾਲੇ ਹੁੰਦੇ ਆ, ਉਹ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਦਰੱਖਤ ਵੱਢਣ ਵਾਲੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਅਸਲਾ ਸੀਗਾ ਉਹਨਾਂ ਕੋਲੇ, ਉਹ ਮਾਰ ਕੇ ਗਏ ਇਹਨਾਂ ਕੋਲੇ। ਅਤੇ ਗਲੀ 'ਚ ਖੜ੍ਹੇ ਸੀਗੇ, ਇਹ ਕਹਿੰਦਾ ਮੈਂ ਇਹਨਾਂ ਨੂੰ ਪੁੱਛਣਾ ਗਾ, ਅਤੇ ਪੁੱਛਣ ਲੱਗੇ, ਥੋੜ੍ਹਾ ਜਿਹਾ ਅੰਦਰ ਵੜ ਗਏ। ਇਹ ਚੁੰਨੂ ਅਤੇ ਇਹ ਆਪਸ ਵਿੱਚ ਅਸਰ ਨਹੀਂ ਜਿੱਦ ਬਹਿਸ ਹੋ ਗਈ। ਜਿੱਦ ਬਹਿਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਚੱਲ ਪਈਆਂ ਆਪਸ ਵਿੱਚ। ਉਹ ਥੋੜ੍ਹਾ ਹੈਰੀ ਵੀ ਅੰਦਰ ਦੇਖਣ ਗਿਆ ਸੀਗਾ, ਉਹ ਭੱਜਿਆ ਆਵੇ ਅਤੇ ਹੈਰੀ ਦੇ ਫੈਰ ਵੱਜਿਆ।
ਅਤੇ ਦੋਨਾਂ ਦੇ ਆਪਸ ਵਿੱਚ ਗੋਲੀਆਂ ਦਾ ਫਾਇਰ ਵੱਜਿਆ, ਆਪਸ ਵਿੱਚ ਗੱਲਬਾਤ ਹੋਈ। ਉਹ ਆਪਾਂ ਨੂੰ ਮੈਂ ਮੋਟਰਸਾਈਕਲ ਦੀ ਮੈਂ ਹੀ ਹਸਪਤਾਲ ਲੈ ਕੇ ਆਇਆ ਸਰ, ਦੋਨਾਂ ਨੂੰ ਮੈਂ ਕੁਛ ਸਾਰਾ ਕੁਛ ਕਰਕੇ ਆਇਆ।
ਲੜਾਈ ਵੇਲੇ ਤੁਸੀਂ ਨਾਲ?
ਲੜਾਈ ਵੇਲੇ ਮੈਂ ਨਾਲ ਸੀਗਾ, ਦੋਨਾਂ ਨੂੰ ਮੈਂ ਹਸਪਤਾਲ ਲੈ ਕੇ ਆਇਆ, ਜੋ ਮਰਜ਼ੀ ਆ। ਅਸੀਂ ਦੋਨੇ ਹਸਪਤਾਲ, ਅਸੀਂ ਦੋਨੇ ਮੋਟਰਸਾਈਕਲ 'ਤੇ ਇਕੱਠੇ ਸੀ ਤਿੰਨੇ ਜਾਣੇ।
ਇਹ ਖੈਰ ਇਹਨਾਂ ਨੇ ਵੀ ਇਸ ਖੈਰ ਗੱਲਾਂ
ਫੈ ਫੈਰ ਇਹਨਾਂ ਨੇ ਕੀਤੇ ਸੀ ਆ ਜਿਹੜੇ ਉਹਨਾਂ ਦਾ ਉਹਨਾਂ ਦਾ ਨਾਂ ਨਹੀਂ ਪਤਾ ਮੈਨੂੰ ਕੀ ਸੀਗਾ ਉਹਨਾਂ ਦਾ, ਸਿੱਧੂ ਆ ਜੋ ਮਰਜ਼ੀ ਆ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ।
ਉੱਥੇ ਇਸ ਮਾਮਲੇ ਦੇ ਉੱਤੇ ਰਿਟਾਇਰ ਪਟਵਾਰੀ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਉੱਤੇ ਗੋਲੀ ਚੱਲਣ ਦੇ ਇਲਜ਼ਾਮ ਲੱਗੇ ਨੇ। ਉਹਨਾਂ ਕਿਹਾ ਕਿ ਉਸ ਦਾ ਦੋਹਤਾ ਟਿਊਸ਼ਨ ਪੜ੍ਹਨ ਜਾਂਦਾ ਸੀ, ਇਸ ਨੂੰ ਘੇਰ ਕੇ ਇਹ ਕੁੱਟਮਾਰ ਕਰਦੇ ਸੀ।
ਜਟਾਣਾ ਸਾਹਿਬ, ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਨਾ ਸਾਢੇ ਚਾਰ ਵਜੇ ਮੇਰੇ ਬੱਚਾ ਟਿਊਸ਼ਨ ਤੋਂ ਆਉਂਦਾ ਸੀ ਪੜ੍ਹ ਕੇ, ਇਹਨੂੰ ਉੱਥੇ ਸ਼ਹੀਦ ਸਮਾਰਕ ਕਾਲਜ ਕੋਲੇ ਘੇਰ ਲਿਆ। ਮੈਨੂੰ ਬੱਚੇ ਨੇ, ਹੈਂ ਜੀ, ਆਹ ਮੁੰਡਾ ਜੀ ਉਹ ਚੰਨੂ ਚੰਨੂ ਕਹਿੰਦੇ, ਪਤਾ ਨਹੀਂ ਕੀ ਆ, ਚੰਨੂ ਪਤਾ ਨਹੀਂ ਚੰਨੂ ਆ ਜਾਂ ਨਾਂ ਉਹਦਾ।
ਕਿਹਨੇ ਘੇਰਿਆ? ਕਿਹਨੇ ਘੇਰਿਆ ਸੀ? ਅੱਛਾ।
ਉਹ ਸਕੂਲ ਤੰਗ ਦਾ ਟਾਈਮ ਤੋਂ ਵੀ ਉਦੋਂ ਉਹਦੇ ਪਿੱਛੇ ਲੱਗਿਆ ਰਹਿੰਦਾ ਸੀ, ਕੁੱਟਮਾਰ ਕਰਦਾ ਸੀਗਾ। ਮੈਂ ਇਹਦੇ ਚਾਚੇ ਨੂੰ ਵੀ ਕਹਿ ਦਿੰਦਾ ਸੀ, ਘਰੇ ਵੀ ਜਾ ਕੇ ਲਾਂਭਾ ਦਿੰਦਾ ਸੀਗਾ। ਅੱਜ ਵੀ ਮੈਂ ਉਹਨੂੰ ਚਾਚੇ ਨੂੰ ਅਮਨ ਨੂੰ ਫੋਨ ਕੀਤਾ, ਮੈਂ ਕਿਹਾ ਅਮਨ, ਤੁਹਾਡਾ ਬੱਚਾ ਯਾਰ ਸਾਡੇ ਬੇਟੇ ਨੂੰ ਫੇਰ ਘੇਰਨ ਲੱਗ ਗਿਆ, ਅੱਜ ਫੇਰ ਘੇਰੀ ਬੈਠਾ। ਕਹਿੰਦਾ ਅੰਕਲ ਜੀ ਚਾਹੇ ਥਾਣੇ 'ਚ ਕਰਾ ਦਿਓ, ਅਸੀਂ ਤਾਂ ਇਹਦੇ ਮਗਰ ਆਉਂਦੇ, ਸਾਨੂੰ ਦੁਖੀ ਕਰਿਆ ਪਿਆ, ਘਰੇ ਖਬਰੇ ਲੈ ਲੈ ਵੜਦਾ, ਦਸ ਦਸ ਬੰਦੇ ਹੁੰਦੇ ਨਾਲ, ਜੋ ਮਰਜ਼ੀ ਕਰੋ, ਕਹਿੰਦਾ ਅਸੀਂ ਨਹੀਂ ਇਹਦੇ ਮਗਰ ਆਉਂਦੇ। ਚਲੋ ਜੀ, ਮੈਂ ਬੱਚਾ ਲੈ ਕੇ ਘਰੇ ਆ ਗਿਆ। ਉਹ ਤਾਂ ਸਾਰੇ ਗਲੀ 'ਚ ਗੇੜੇ ਕੱਢਦਾ ਰਿਹਾ, ਪਰੇ ਫਿਰਦਾ ਸੀਗਾ। ਚਲੋ ਮੈਂ ਕਿਹਾ ਫਿਰ ਉਹ ਆਪਾਂ ਲੈਣਾ। ਵੈਸੇ ਮੈਂ ਅਲਰਟ ਰਿਹਾ, ਮੈਂ ਕਿਹਾ ਇਹਦਾ ਪਤਾ ਨਹੀਂ ਹੁੰਦਾ ਕੀ ਕਰਦਾ। ਮੈਂ ਰਿਵਾਲਵਰ ਆਪਦੇ ਮੇਰੇ ਕੋਲ ਹੀ ਸੀਗਾ। ਉਹ ਉਦੋਂ ਇਹ ਜਦੋਂ ਆ ਕੇ ਇਹਨਾਂ ਨੇ ਉੱਚੀ ਉੱਚੀ ਗਾਲਾਂ ਕੱਢਣੇ ਸ਼ੁਰੂ ਕਰਤੇ, ਨਿਕਲ ਬਾਹਰ ਲਲਕਾਰੇ ਮਾਰ ਕੇ। ਲੋਹੇ ਦੇ ਗੇ ਲੋਹੇ ਦਾ ਗੇਟ ਆ ਮੇਰਾ, ਉਹਦੇ ਅੰਦਰ ਗੜਾਸੇ ਮਾਰੇ ਇਹਨਾਂ ਨੇ ਆਉਣ ਸਾਰ, ਦਸ ਜਾਣੇ ਸੀ ਘੱਟੋ ਘੱਟ। ਫਿਰ ਇਹ ਉਹ ਗੇਟ ਖੋਲ੍ਹ ਕੇ ਅੰਦਰ ਵੜ ਗਏ ਜੀ। ਅੰਦਰ ਮੈਂ ਰਸੋਈ ਸਬਜ਼ੀ ਬਣਾਈ ਜਾਂਦਾ ਸੀਗਾ ਜੀ। ਮੈਂ ਜਦੋਂ ਬਾਹਰ ਨਿਕਲਿਆ, ਇਹਨਾਂ ਨੇ ਮੇਰੇ ਬੱਚੇ ਵੱਲ ਸੁੱਟਿਆ, ਬੱਚਾ ਭੱਜ ਕੇ ਅੰਦਰ ਵੜ ਗਿਆ ਭਾਂਡੇ 'ਚ। ਮੇਰੇ ਕੰਮ ਵਾਲੀ ਸੀਗੀ, ਉਹ ਜਦੋਂ ਉਹਨੇ ਗੇਟ ਕੁਦਰਤੀ ਗੇਟ ਖੋਲ੍ਹਤਾ ਜੀ ਇਸ ਤਰ੍ਹਾਂ ਜਾਲੀ ਵਾਲਾ, ਉਹ ਜਿਹੜਾ ਉਹਦਾ ਗੜਾਸਾ ਸੀਗਾ ਜੀ ਬੱਚੇ ਦੇ ਮਾਰਨਾ ਸੀ, ਉਹ ਸਿੱਧਾ ਦਰਵਾਜ਼ੇ 'ਤੇ ਵੱਜਿਆ ਜੀ। ਫਿਰ ਮੇਰੇ 'ਤੇ ਵਾਰ ਕੀਤਾ ਜੀ ਉਹਨਾਂ ਨੇ, ਦੋ ਜਣੇ ਤਾਂ ਗੜਾਸੇ ਉਹਦੇ ਦਰਵਾਜ਼ੇ 'ਤੇ ਵੱਜੀ ਗਏ, ਲੱਕੜ ਦੇ ਦਰਵਾਜ਼ੇ 'ਤੇ। ਉਹ ਤਾਂ ਮੈਂ ਬਾਂਹ ਕਰ ਲਈ ਜੀ, ਮੇਰੇ ਸਿਰ 'ਚ ਮਾਰਨ ਲੱਗਿਆ ਸੀਗਾ, ਮੇਰੀ ਬਾਂਹ 'ਚ ਵੱਜੀ। ਮੇਰੇ ਕੋਲ ਰਿਵਾਲਵਰ ਸੀ, ਫਿਰ ਮੈਂ ਜੇ ਨਾ ਮੇਰੇ ਕੋਲ ਹੁੰਦਾ, ਮੇਰੀ ਲਾ- ਲਾਸ਼ ਉੱਥੋਂ ਮਿਲਣੀ ਸੀ। ਮੈਂ ਮੇਰੇ ਬੱਚੇ ਨਾਲ ਪੜ੍ਹਦੇ ਸੀ, ਉਹ ਤੋਂ ਅੱਗੇ ਸੀ ਦੋ ਕਲਾਸਾਂ।
ਤੰਗ ਕਿਉਂ ਕਰਦੇ ਸੀ?
ਇਹ ਪ- ਪਹਿਲਾਂ ਤੋਂ ਬੱਚਾ ਲਗਾੜਾ ਜੀ ਇਹ, ਸਾਰਿਆਂ ਨੂੰ ਪਤਾ ਇੱਥੇ ਹੁਣ ਵੀ ਗੁੰਡਾਗਰਦੀ ਕਰਦਾ ਇਹ।
ਕਿਵੇਂ ਜਦੋਂ ਤੁਹਾਡੇ ਤੇ ਹਮਲਾ ਹੋਇਆ ਹੋਵੇ, ਤੁਸੀਂ ਆਪਣੇ ਲਾਇਸੈਂਸ ਹੀ ਰਿਵਾਲਵਰ ਨਾਲ ਫਾਇਰ
ਹਾਂਜੀ ਹਾਂਜੀ ਹਾਂਜੀ, ਮੇਰਾ ਲਾਇਸੈਂਸ ਰਿਵਾਲਵਰ ਜੀ।
ਸਿੱਧੀ ਗੋਲੀ ਚਲਾਈ ਤੁਸੀਂ?
ਜੀ ਹਾਂ, ਸਿੱਧੀ ਮੈਂ ਮੈਂ ਕਰਦਾ ਜੀ ਸਰ, ਦਸ ਬੰਦੇ ਮੇਰੇ ਅੰਦਰ ਵੜ ਕੇ ਘਰੇ ਵਿਹੜੇ 'ਚ ਕੁੱਟ ਕੁੱਟ ਕੇ ਆਏ ਨੇ ਸਾਰੇ।
ਖੈਰ ਦੱਸ ਦਈਏ ਕਿ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ। ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਇਸ ਮਾਮਲੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।